ਹੁਣ ਪੈਂਦੀ ਚਮਕ, ਚਮਕ ਧਮਕ, ਚਮਕ ਧਮਕ, ਚਮਕ ਧਮਕ, ਚਮਕ ਧਮਕ। ਲਾਈਟ ਨਹੀਂ ਮਾਰਦਾ ਫਲੈਸ਼।
4:30, 5 ਵਜੇ, 5 ਵਜੇ, 7 ਵਜੇ ਸੀ।
ਇਹ 4, 4:30 ਵਜੇ।
Electronic media.
ਹਾਂਜੀ ਡਿਪਟੀ ਸਾਹਿਬ, ਇੱਕ ਜਾਣਕਾਰੀ ਦਿਓ ਜਿਹੜੀ 53, 53.5 ਕਿਲੋ ਡੋਡੇ ਜਿਹੜੇ ਫੜੇ ਆ ਜੀ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਜਿਹੜੀ ਵੱਡੀ ਮੁਹਿੰਮ ਹੈ, ਉਹਦੇ ਤਹਿਤ ਜਿਹੜਾ ਐਸਐਸਪੀ ਸਾਹਿਬ ਵੱਲੋਂ ਜੋ ਹੁਕਮ ਹੁੰਦੇ ਆ, ਉਹਦੇ ਮੁਤਾਬਕ ਜਿਹੜਾ ਅਸੀਂ ਕਾਰਕਰਦਗੀ ਜਿਹੜੀ ਆ ਲਗਾਤਾਰ ਕਰਦੇ ਆ ਰਹੇ ਹਾਂ। ਤੇ ਕੱਲ ਵੀ ਬੜੀ ਵਧੀਆ ਜਿਹੜਾ ਫਗਵਾੜਾ ਪੁਲਿਸ ਨੂੰ ਜਿਹੜੀ ਆ ਕਾਮਯਾਬੀ ਮਿਲੀ। ਇੱਕ ਬਹੁਤ ਹੀ ਪੁਰਾਣਾ ਜਿਹੜਾ ਇਹ ਨੈਟਵਰਕ ਚੱਲਦਾ ਆ ਰਿਹਾ ਸੀ। ਪੀਆਰਟੀਸੀ ਦੀ ਜਿਹੜੀ ਬੱਸ ਹੈ, ਉਹਨਾਂ ਦੇ ਵਿੱਚ ਜਿਹੜਾ ਇੱਕ ਬੱਸ ਦਾ ਜੋ ਇਨਫੋਰਮੇਸ਼ਨ ਮਿਲੀ, ਉਹਨਾਂ ਦਾ ਡਰਾਈਵਰ ਤੇ ਕੰਡਕਟਰ ਜਿਹੜਾ ਆ, ਉਹ ਜਿਹੜਾ ਪੋਪੀ ਹਸਕ ਜਿਹੜਾ ਦਿੱਲੀ ਤੋਂ ਮੰਗਵਾ ਕੇ, ਪਿਛਲੇ ਪਾਸੋਂ ਵੀ ਉਹਨਾਂ ਦਾ ਕੋਈ ਨੈਟਵਰਕ ਸੀ, ਉੱਥੋਂ ਮੰਗਵਾ ਕੇ ਔਰ ਉਸ ਬੱਸ ਦੇ ਵਿੱਚ ਜਿਹੜਾ ਆ ਉਹ ਲਿਆ ਕੇ ਤੇ ਅੱਗੇ ਫਰਦਰ ਜਿਹੜੇ ਆ ਉਹ ਵੇਚਦੇ ਸੀ। ਉਹਦੇ ਵਿੱਚ ਅਸੀਂ ਇਹਨੂੰ ਚੇਜ਼ ਕੀਤਾ ਲਗਾਤਾਰ, ਇਹਨਾਂ ਦੀਆਂ ਲੋਕੇਸ਼ਨਾਂ ਲੈ ਕੇ ਤੇ ਇਹਨਾਂ ਨੂੰ ਅਸੀਂ ਬੱਸ ਸਟੈਂਡ ਫਗਵਾੜਾ ਤੋਂ ਜਿਹੜਾ ਆ ਉਹ ਕਾਬੂ ਕੀਤਾ। ਇਹਨਾਂ ਦਾ ਨਾਮ ਹੈ ਜੀ ਹਰਦੇਵ ਸਿੰਘ ਹੈ ਜੀ, ਇਹ ਡਰਾਈਵਰ ਸੀ, ਤੇ ਲਵਪ੍ਰੀਤ ਸਿੰਘ ਆ, ਇਹ ਜਿਹੜਾ ਕੰਡਕਟਰ ਸੀ। ਇਹਨਾਂ ਕੋਲ ਅਸੀਂ 53 ਕਿਲੋ ਜਿਹੜੀ ਆ ਪੋਪੀ ਹਸਕ ਜਿਹੜੀ ਆ ਉਹ ਬਰਾਮਦ ਕਰਕੇ ਕੇਸ ਨੰਬਰ 189 ਰਜਿਸਟਰ ਕਰ ਲਿਆ।
ਸਰ, ਕਿਹੜੀ ਜਗ੍ਹਾ ਦੇ ਰਹਿਣ ਵਾਲੇ ਇਹ?
ਇਹ ਰਹਿਣ ਵਾਲਾ ਇੱਕ ਹੈ ਜੀ ਹੁਸ਼ਿਆਰਪੁਰ ਦਾ ਤੇ other one is from Tarn Taran.
ਤੇ ਸਰ, ਇੱਕ ਡਰਾਈਵਰ ਤੇ ਕੰਡਕਟਰ ਹੈ ਦੋਨੇ ਇਹ?
ਹਾਂਜੀ, ਇੱਕ ਡਰਾਈਵਰ ਹੈ ਤੇ ਇੱਕ ਕੰਡਕਟਰ ਹੈ। ਬਾਕੀ ਇਹਨਾਂ ਦੇ ਜਿਹੜਾ ਸਾਰਾ ਜਿਹੜਾ ਨੈਟਵਰਕ ਚੱਲ ਰਿਹਾ ਸੀ, ਉਹਨੂੰ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ ਔਰ ਬਹੁਤ ਹੀ ਸਨਸਨੀਖੇਜ਼ ਜਿਹੜਾ ਆ ਉਹ ਗਾਂਹ ਫਰਦਰ ਵੀ ਇਹਨਾਂ ਵਿੱਚ ਲੀਡ ਮਿਲਣ ਦੀ ਆਸ ਹੈ।
ਸਰ, ਪਹਿਲਾਂ ਕੋਈ ਮਾਮਲਾ ਹੈਗਾ ਇਹਨਾਂ ਤੇ?
ਨਹੀਂ, ਪਹਿਲਾਂ ਕੋਈ ਕੇਸ ਰਜਿਸਟਰ ਨਹੀਂ ਹੈ। ਠੀਕ ਹੈ ਜੀ, ਬੜਾ ਕਲੈਵਰਲੀ ਇਹ ਮਤਲਬ ਆਪਣਾ ਸਾਰਾ ਹੀ ਇਹ ਚਲਾ ਰਹੇ ਸੀ ਤੇ ਇਸ ਨੈਟਵਰਕ ਨੂੰ ਆਪਾਂ ਬ੍ਰੇਕ ਕਰਨ ਦੇ ਵਿੱਚ ਕਾਮਯਾਬ ਹੋਏ।
ਸਰ, ਇਹ ਕਿਹੜੇ ਡਿਪੂ ਦੀ ਬੱਸ ਹੈ?
ਇਹ ਆਪਣਾ ਕਪੂਰਥਲਾ ਡਿਪੂ ਦੀ ਬੱਸ ਹੈ।
ਤੇ ਕਿੰਨੇ ਕੁ ਟਾਈਮ ਤੋਂ ਕੁਝ ਪਤਾ ਲੱਗਾ ਕਰਦੇ ਸੀਗੇ ਇਹ?
ਅਜੇ ਇਨਵੈਸਟੀਗੇਟ ਕਰ ਰਹੇ ਹਾਂ ਜੀ। ਇਨਵੈਸਟੀਗੇਟ ਕਰਨ ਤੋਂ ਬਾਅਦ ਆਪਾਂ ਫਰਦਰ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਇਹਨਾਂ ਤੇ ਪਹਿਲਾਂ ਕੋਈ ਪਰਚਾ ਚੱਲਦਾ ਹੋਵੇ?
ਇਹ ਪਹਿਲਾਂ ਕੋਈ ਕੇਸ ਰਜਿਸਟਰ ਨਹੀਂ ਹੈਗਾ ਜੀ। ਬੜੇ ਸ਼ਾਤਰ ਜਿਹੇ ਤਰੀਕੇ ਨਾਲ ਕਰਦੇ ਸੀ।
ਇਹ ਦੋਨੇ ਪੱਕੇ ਡਰਾਈਵਰ, ਪੱਕੇ ਮੁਲਾਜ਼ਮ ਹੈਗੇ ਆ ਕਿ ਕੱਚੇ ਹੀ ਆ, ਐਡਹੌਕ?
ਕੱਚੇ ਆ ਜੇ, ਐਡਹੌਕ ਤੇ ਆ ਤੇ ਅਜੇ ਪੱਕੇ ਨਹੀਂ।
ਸਰ, ਕੋਰਟ 'ਚ ਪੇਸ਼ ਕਰਤੇ ਜੀ ਇਹ?
ਜੀ, ਕੋਰਟ 'ਚ ਪੇਸ਼ ਕਰ ਦਿੱਤੇ ਆ, ਰਿਮਾਂਡ ਤੇ ਆ। ਇਸੇ ਆਪਾਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਕੇ ਤੇ ਬਾਕੀ ਵੀ ਇਹਨਾਂ ਦਾ ਟੋਟਲ ਜਿਹੜਾ ਨੈਟਵਰਕ ਆ, ਉਹ ਬਸਟ ਕਰਾਂਗੇ।
ਸਰ, ਇਹ ਸਾਰਾ ਨਸ਼ਾ ਕਿੱਥੋਂ ਲੈ ਕੇ ਆ ਰਹੇ ਸੀਗੇ?
ਅਜੇ ਨਾ ਡਿਸਕਲੋਜ਼ ਕਰਾਂਗੇ ਜੀ, ਅਸੀਂ ਨਹੀਂ ਅਜੇ ਰੱਖਾਂਗੇ। We are already investigating this all ਤੇ ਇਹ ਸਾਰਾ ਕੁਝ ਇਨਵੈਸਟੀਗੇਟ ਕਰਨ ਤੋਂ ਬਾਅਦ ਜਿਹੜਾ ਹੈ ਤੁਹਾਡੇ ਨਾਲ ਦੁਬਾਰਾ ਮੁਲਾਕਾਤ ਹੋਏਗੀ, ਉਹਦੇ ਵਿੱਚ ਆਪਾਂ ਡਿਸਕਲੋਜ਼ ਕਰਾਂਗੇ।
ਸਰ, ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਬੜਾ ਕਲੀਅਰ ਮੈਸੇਜ ਹੈ ਜੀ ਕਿ ਜਾਂ ਤੇ ਇਹ ਕੰਮ ਬਿਲਕੁਲ ਬੰਦ ਕਰ ਦੇਣ, ਛੱਡ ਦੇਣ, ਅਦਰਵਾਈਜ਼ ਤੇ ਇਹ ਲਾਸਟ ਜਿਹੜਾ ਇਹਨਾਂ ਦਾ ਜੇਲ੍ਹ ਆ, ਉੱਥੇ ਅਸੀਂ ਪਹੁੰਚਾ ਕੇ ਰਹਾਂਗੇ ਇਹਨਾਂ ਨੂੰ।